ਸਤਿ ਸ਼੍ਰੀ ਅਕਾਲ ਜੀ, ਮੈਂ sourav marria act nineteen news T V ਦੇ ਵਿੱਚ ਅੱਜ ਲੈ ਕੇ ਆਇਆ Excise ਵਿਭਾਗ ਕਪੂਰਥਲਾ ਦੇ ਇੱਕ LADY ਸਿੰਘਮ ਇੰਸਪੈਕਟਰ, ਜੋ ਕਿ ਆਪਣੀ ਡਿਊਟੀ ਬੜੀ ਇਮਾਨਦਾਰੀ ਅਤੇ ਕਾਨੂੰਨ ਮੁਤਾਬਿਕ ਕਰ ਰਹੇ ਨੇ ਔਰ ਕੀ ਕਰ ਰਹੇ ਨੇ, ਖੁਦ ਵੇਖੋ ਇਹ ਰਿਪੋਰਟ।
ਤੋੜ ਤੋੜ।
ਮੈਮ, ਤੁਹਾਡਾ ਸ਼ੁਭ ਨਾਮ?
ਬਲਜਿੰਦਰ ਕੌਰ।
ਜੀ, ਤੁਸੀਂ ਐਜ਼
ਮੈਂ Excise ਇੰਸਪੈਕਟਰ ਭੁਲੱਥ ਸਰਕਲ 'ਚ ਲੱਗੀ ਜੀ।
ਜੀ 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 ਔਰ ਅੱਜ ਤੁਸੀਂ ਇੱਥੇ ਖੁਦ ਠੇਕੇ ਚੈੱਕ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ। ਬਸ ਅਸੀਂ ਆਪਣੀ ਡਿਊਟੀ ਕਰਨ ਨੇ ਆ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸਮੇਂ-ਸਮੇਂ ਸਿਰ ਅਸੀਂ ਠੇਕੇ ਚੈੱਕ ਕਰਦੇ ਹਾਂ, ਹਰ ਚੀਜ਼ ਚੈੱਕ ਕਰਦੇ ਹਾਂ ਵੀ ਸਹੀ ਹੋਵੇ।
ਜੀ। ਕੀ ਹਦਾਇਤਾਂ ਕੀ ਹੈ?
ਹਦਾਇਤਾਂ ਇਹੀ ਆ ਵੀ ਉਹਦਾ ਸ਼ਰਾਬ ਸਹੀ ਹੋਵੇ, ਕੋਈ ਡੇਟ ਨਾ ਲੰਘੀ ਹੋਵੇ ਬੀਅਰ ਦੀ, ਉਹਦੇ ਹੋਲੋਗ੍ਰਾਮ ਲੱਗੇ ਹੋਣ।
ਜੀ, ਤੇ ਮੈਮ ਦੇਖਣ ਚ ਆਇਆ ਕੋਈ ਜਿਹਨਾਂ ਐਕਸਪਾਇਰੀ ਡੇਟ ਦੀਆਂ ਜਾਂ ਬੀਅਰ ਆ ਜਾਂ ਡਰਿੰਕ ਆ,
ਕਿਉਂ ਨਹੀਂ ਜੀ, ਬਿਲਕੁਲ ਨਹੀਂ ਜੀ, ਅਸੀਂ ਸਮੇਂ-ਸਮੇਂ ਸਿਰ ਚੈੱਕ ਕਰ ਰਹੇ ਹਾਂ ਆਪਣੇ ਠੇਕੇ।
ਤੇ ਉਹਦੇ ਉੱਪਰ ਵੀ ਕੀ ਤੁਸੀਂ ਐਕਸ਼ਨ ਲੈਂਦੇ ਜੇ ਨਿਕਲਿਆ ਵੇ?
ਜੇ ਨਿਕਲੇਗਾ ਤਾਂ ਉਹਦਾ ਚਲਾਨ ਕਰਾਂਗੇ।
ਜੀ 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 ਔਰ ਜਿਹੜੇ ਮੈਡਮ ਹੁਣ ਅੱਜ ਕੱਲ੍ਹ ਜਿਹੜਾ ਵਿਆਹਾਂ ਦਾ ਸੀਜ਼ਨ ਹੈਗਾ ਆ, ਔਰ ਕੀ ਕਹਿਣਾ ਚਾਹੁੰਦੇ ਪੈਲਸ ਵਾਲਿਆਂ ਨੂੰ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹਦਾ ਨਾਂ ਹੀ ਲਈਦਾ, ਸਰਕਾਰ ਤੋਂ ਪਰਮਿਟ ਲੈਣ, ਸ਼ਰਾਬ ਪਿਆਉਣ ਦੀ ਪਰਮਿਸ਼ਨ ਲੈਣ, ਐਲ ਫਿਫਟੀ ਏ ਲਾਇਸੈਂਸ ਤੇ ਠੇਕੇ ਤੋਂ ਸ਼ਰਾਬ ਲੈਣ।
ਜੀ ਮੈਡਮ, ਵੇਖਣ ਨੂੰ ਆਇਆ ਕਿ ਪੈਲਸਾਂ ਵਾਲੇ ਇਸ ਟਾਈਮ ਕਾਫੀ ਯਾਨੀ ਕਿ ਬਿਗ ਰਕਮ ਹੁੰਦੀ, ਮੋਟੀ ਰਕਮ ਹੁੰਦੀ ਆ, ਉਹ ਲੈਂਦੇ ਆ ਗਾਹਕਾਂ ਕੋਲ, ਪਰ ਪਰਮਿਟ ਵੇਲੇ ਉਹ ਕਿਉਂ ਇੱਦਾਂ ਤੰਗ ਕਰਦੇ ਆ ਕਿ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਸਾਡੇ ਪਰਮਿਟ ਸਾਰੇ ਬਣ ਰਹੇ ਨੇ।
ਜੀ ਜੀ
ਜਾ ਪਰੇ ਨੂੰ, ਪਰੇ ਨੂੰ ਚੱਲ ਜਾ, ਪਰੇ ਨੂੰ ਚੱਲ ਜਾ, ਉਧਰ ਉਧਰ ਤੋੜ ਜਾ, ਉਧਰ ਨੂੰ ਹੋ ਕੇ ਤੋੜ ਦੇ।
ਇਹ ਕਿੰਨੇ ਦਾ ਪਰਮਿਟ ਹੁੰਦਾ ਜੀ?
ਇੱਕ ਹਜ਼ਾਰ ਰੁਪਇਆ ਸਰਕਾਰੀ ਫੀਸ ਹੈ ਜੀ।
ਜੀ, ਔਰ ਜੇ ਨਾ ਕੋਈ ਲਵੇ ਤਾਂ ਫਿਰ ਉਹ 'ਤੇ ਕੀ?
ਫਿਰ ਉਹ 'ਤੇ ਚਲਾਨ ਕਰਾਂਗੇ ਜੇ ਉਹ ਪਿਆਉਂਦੇ ਫੜੇ ਗਏ ਤੇ।
ਜੀ, ਔਰ ਤੁਸੀਂ ਬਾਰਦਾਨੇ ਬਾਰੇ ਕੀ ਕਰ ਰਹੇ ਹੋ ਅੱਜ ਕੱਲ੍ਹ, ਜੋ ਅੱਜ ਕੱਲ੍ਹ ਸਮਾਂ ਆ ਰਿਹਾ?
ਬਾਰਦਾਨਾ ਅਸੀਂ ਤੋੜਨੇ ਆ ਜੀ, ਡਿਸਟਰੋਏ ਕਰ ਰਹੇ ਹਾਂ।
ਕਿਉਂ?
ਕਿਉਂਕਿ ਉਹਦੀ ਦੁਬਾਰਾ ਦੁਰਵਰਤੋਂ ਨਾ ਕੀਤੀ ਜਾਵੇ। ਸਰਕਾਰ ਦੀਆਂ ਹਦਾਇਤਾਂ ਵਾ, ਸਾਡੇ ਏਟੀਸੀ ਸਾਹਿਬ ਦੀਆਂ, ETO ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਹੀ ਸਮੇਂ-ਸਮੇਂ ਸਿਰ ਜਾ ਕੇ ਜਿੱਥੇ ਡਿਸਟਰੋਏ ਕਰਨਾ ਡਿਸਟਰੋਏ ਕਰ ਰਹੇ, ਪੈਲਸਾਂ ਦੀ ਚੈਕਿੰਗ ਕਰ ਰਹੇ ਆ, ਭੱਠਿਆਂ 'ਤੇ ਜਾਂਦੇ ਆ, ਉੱਥੇ ਜਾਗਰੂਕ ਕਰਾਉਂਦੇ ਆ ਵੀ ਠੇਕੇ ਦੀ ਸ਼ਰਾਬ ਪੀਣੀ ਆ, ਦੇਸੀ ਸ਼ਰਾਬ ਨਹੀਂ ਪੀਣੀ, ਰੂੜੀ ਮਾਰਕਾ ਨਹੀਂ ਪੀਣੀ, ਤਾਂ ਕਿ ਰੂੜੀ ਮਾਰਕਾ ਦੀ ਕੋਈ ਡਿਗਰੀ ਨਹੀਂ ਹੁੰਦੀ, ਉਹ ਜਾਨਲੇਵਾ ਆ ਸ਼ਰਾਬ।
ਜੀ ਜੀ ਜੀ
ਇਸ ਕਰਕੇ ਸਾਡੇ ਮਨਜ਼ੂਰਸ਼ੁਦਾ ਠੇਕੇ ਤੋਂ ਸਰਕਾਰ ਦੇ ਤੋਂ ਸ਼ਰਾਬ ਲੈਣ।
ਮੈਮ, ਕਾਫੀ ਹੋਰ ਵੀ Excise ਇੰਸਪੈਕਟਰ ਆਏ ਨੇ, ਪਰ ਤੁਸੀਂ ਕਾਫੀ ਇੱਕ ਦਬੰਗ ਆਫੀਸਰ ਹੈਗੇ ਹੋ ਔਰ ਅ, ਕਾਫੀ ਐਕਸ਼ਨ ਲੈ ਰਹੇ ਹੈਗੇ ਹੋ।
ਹਾਂਜੀ ਜੀ।
ਪਰ ਇਹਦੇ ਵਿੱਚ ਜਿਹੜੇ ਕੁਝ ਤੁਹਾਡੇ ਵਿਰੋਧ 'ਚ ਵੀ ਕੁਝ ਕਹਿੰਦੇ ਜੀ ਸਾਡੇ ਮੈਡਮ ਬਹੁਤ ਸਖਤੀ ਵਰਤਦੇ ਆ, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਆਪਣੀ ਡਿਊਟੀ ਕਰਨ ਨਹੀਂ ਆ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਜੋ ਮੈਨੂੰ ਹਦਾਇਤ ਹੈਗੀ ਉਹ ਮੈਂ ਕਰ ਰਹੀ ਆ। ਮੈਂ ਕਿਸੇ ਨੂੰ ਤੰਗ ਨਹੀਂ ਕਰਦੀ।
ਮੈਂ sourav marria, act nineteen news T V ਨਾਲ ਮਨਜੀਤ ਕੌਰ, ਕਪੂਰਥਲਾ।